ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਹਰ ਸੀ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਗੰਡਾ ਸਿੰਘ ਪਬਲਿਕ ਸਕੂਲ ਆਲੋਅਰਖ ਭਵਾਨੀਗੜ੍ਹ ਵਿਖੇ ਐਨੂਅਲ ਫੰਕਸ਼ਨ ਮਨਾਇਆ ਗਿਆ, ਜਿੱਥੇ ਕਿ ਤੁਸੀਂ ਬਾਬਾ ਗੰਡਾ ਸਿੰਘ ਪਬਲਿਕ ਸਕੂਲ ਦੀ ਸ਼ਾਨਦਾਰ ਬਿਲਡਿੰਗ, ਜੋ ਨਾਭਾ ਭਵਾਨੀਗੜ੍ਹ ਰੋਡ ਤੇ ਸਥਿਤ ਹੈ, ਬਣੀ ਹੋਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚਿਆਂ ਵੱਲੋਂ ਜਿੱਥੇ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਬੱਚਿਆਂ ਨੇ ਅਸੀਂ ਦੇਖਦੇ ਹਾਂ, ਤਸਵੀਰਾਂ ਵਿੱਚ ਦੇਖ ਸਕਦੇ ਹਾਂ, ਬੱਚਿਆਂ ਵੱਲੋਂ ਪਰਫਾਰਮੈਂਸ ਕੀਤੀਆਂ ਜਾ ਰਹੀਆਂ ਹਨ, ਚਾਹੇ ਆਪਣੇ ਸਿੱਖੀ ਇਤਿਹਾਸ ਦੀਆਂ ਹੋਣ, ਚਾਹੇ ਆਪਣੇ ਸੰਸਕਾਰਾਂ ਦੀਆਂ ਹੋਣ, ਕਿਉਂਕਿ ਇੱਕ ਮਾਂ-ਬਾਪ ਤੋਂ ਬਾਅਦ ਸਿੱਖਿਆ ਹੀ ਅਹਿਮ ਅਹੁਦਾ ਹੁੰਦੀ ਹੈ, ਜੋ ਕਿ ਬੱਚਿਆਂ ਨੂੰ ਅੱਗੇ ਵਧਣ ਦੇ ਲਈ ਸਭ ਤੋਂ ਅੱਗੇ ਕਦਮ ਵਧਾਉਂਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚਿਆਂ ਨੂੰ ਜਿੱਥੇ ਪ੍ਰੋਗਰਾਮ ਦੇ ਵਿੱਚ ਐਕਟੀਵਿਟੀ ਜੋ ਕੀਤੀਆਂ ਜਾ ਰਹੀਆਂ ਹਨ ਬੱਚਿਆਂ ਵੱਲੋਂ, ਪਏ ਚਾਹੇ ਖਾਣ ਪੀਣ ਦੇ ਪ੍ਰੋਸੈਸਾਂ ਬਾਰੇ ਜਾਂ ਫਾਸਟ ਫੂਡ ਹੋਵੇ, ਚਾਹੇ ਬੱਚਿਆਂ ਨੂੰ ਦਰੱਖਤਾਂ ਬਾਰੇ, ਚਾਹੇ ਆਪਣੇ ਸੰਸਕਾਰ ਬਾਰੇ ਚਾਨਣਾ ਪਾਇਆ ਗਿਆ ਹੈ। ਕਿਉਂਕਿ ਤਸਵੀਰਾਂ ਵੀ ਦੇਖਦੇ ਹਾਂ ਅਸੀਂ, ਸਕੂਲਾਂ ਦੇ ਵਿੱਚ ਆਮ ਤੌਰ ਤੇ ਪ੍ਰੋਗਰਾਮਾਂ ਦੇ ਵਿੱਚ ਜਿੱਥੇ ਬੱਚਿਆਂ ਨੂੰ ਸਿਰਫ ਨੱਚਾ ਗਾਣੇ ਦੇ ਸਿਰਫ ਪ੍ਰੋਗਰਾਮ ਹੀ ਪੇਸ਼ ਕਰਦੇ ਆਉਂਦੇ ਹਨ, ਪਰ ਨਹੀਂ, ਇੱਥੇ ਬੱਚਿਆਂ ਨੂੰ ਅਸੀਂ ਦੇਖਣ ਦੇ ਵਿੱਚ ਹੋਰ ਫਰਕ ਦੇਖਿਆ ਕਿ ਆਮ ਤੌਰ ਤੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਿੱਥੇ ਚਾਨਣਾ ਪਾਇਆ ਗਿਆ, ਉੱਥੇ ਬੱਚਿਆਂ ਨੂੰ ਆਪਣੇ ਸੰਸਕਾਰਾਂ ਬਾਰੇ ਵੀ ਇਹ ਪ੍ਰੋਗਰਾਮ ਪ੍ਰੋਗਰਾਮਾਂ ਰਾਹੀਂ ਦੱਸਿਆ ਗਿਆ। ਅਤੇ ਤਸਵੀਰਾਂ ਵਿੱਚ ਚਾਹੇ ਦਰੱਖਤਾਂ ਦੀ ਗੱਲ ਹੋਵੇ, ਜੋ ਕਿ ਅੱਜ ਦੇ ਸਮੇਂ ਦੀ ਸਭ ਤੋਂ ਵੱਧ ਐਨਵਾਇਰਮੈਂਟ ਹੋਵੇ, ਚਾਹੇ ਆਪਣੇ ਮਾਤਾ ਪਿਤਾ ਦੇ ਸੰਸਕਾਰਾਂ ਬਾਰੇ ਵੀ ਚਾਨਣਾ ਪਾਇਆ ਗਿਆ, ਕਿਉਂਕਿ ਸਕੂਲ ਦੇ ਵਿੱਚ ਹੀ ਸਿੱਖਿਆ ਨਾਲ ਬੱਚੇ ਕੁਝ ਸਿੱਖਣ ਦੇ ਵੀ ਸਭ ਤੋਂ ਬੜਾ ਅਹਿਮ ਔਰ ਰੋਲ ਅਦਾ ਕਰਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚਿਆਂ ਨੂੰ ਦਰੱਖਤਾਂ ਬਾਰੇ ਚਾਨਣਾ ਪਾਇਆ ਜਾ ਰਿਹਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਸਭ ਤੋਂ ਬੜੇ ਵਾਤਾਵਰਨ ਖਰਾਬ ਹੋ ਰਿਹਾ ਹੈ, ਉਸ ਨੂੰ ਦੇਖਦੇ ਹੋਏ ਵਾਤਾਵਰਨ ਬਚਾਉਣਾ ਵੀ ਸਭ ਤੋਂ ਅਹਿਮ ਅਦਾ ਕਰਦੇ ਹਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਦੇ ਸਭ ਤੋਂ ਤਾਰਕ ਮਹਿਤਾ ਹੋਵੇ, ਚਾਹੇ ਕਰਨ, ਜਿਸ ਨੇ ਕਿ ਅਹਿਮ ਔਰ ਅਦਾ ਕੀਤਾ ਗਿਆ ਆਪਣੇ ਗੁਰੂ ਦੀ। ਤਸਵੀਰਾਂ ਵੀ ਦੇਖ ਸਕਦੇ ਹੋ, ਬੱਚਿਆਂ ਵੱਲੋਂ ਉਹਦੀ ਪਰਫਾਰਮੈਂਸ ਕੀਤੀਆਂ ਜਾ ਰਹੀਆਂ ਹਨ। ਇਹ ਬਾਬਾ ਗੰਡਾ ਸਿੰਘ ਪਬਲਿਕ ਸਕੂਲ ਆਲੋਅਰਖ। ਅਤੇ ਇਸ ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਵੱਲੋਂ ਵੀ ਸਭ ਤੋਂ ਇੱਕ ਅਹਿਮ ਮੋਟੀਵੇਸ਼ਨ ਕਰਦੇ ਉਹਨਾਂ ਨੇ ਦੱਸਿਆ ਕਿ ਇੱਕ ਪੱਥਰ ਤੋਂ ਹੀਰਾ ਬਣਾਉਣ ਦੇ ਵਿੱਚ ਸਕੂਲ ਸਭ ਤੋਂ ਵੱਧ ਰੋਲ ਅਦਾ ਕਰਦਾ ਹੈ, ਜਿੱਥੇ ਕਿ ਉਹਨਾਂ ਨੇ ਤਸਵੀਰਾਂ ਵਿੱਚ ਸਕੂਲ ਦੇ ਬਾਰੇ ਚਾਨਣਾ ਪਾਇਆ, ਕਿਉਂਕਿ ਸਕੂਲ ਦੇ ਵਿੱਚ ਚਾਹੇ ਵਾਈਫਾਈ ਦੇ ਸਮਾਰਟ ਕਲਾਸਾਂ ਹੋਣ, ਚਾਹੇ ਖੁੱਲ੍ਹੇ ਹਵਾਦਾਰ ਪ੍ਰਬੰਧ ਕੀਤੇ ਗਏ ਹੋਣ, ਜਿੱਥੇ ਉਹਨਾਂ ਨੇ ਕਿਹਾ ਕਿ ਮੈਂ ਪ੍ਰਿੰਸੀਪਲ ਦੇ ਨਾਲ ਨਾਲ ਇੱਕ ਅਧਿਆਪਕ ਦਾ ਵੀ ਰੋਲ ਅਦਾ ਕਰਦਾ ਹਾਂ, ਕਿਉਂਕਿ ਬੱਚਿਆਂ ਦੇ ਨਾਲ ਜਾ ਕੇ ਆਪ ਉਹਨਾਂ ਦੇ ਜਾਣਕਾਰੀ ਲੈਣਾ, ਉਹਨਾਂ ਦੀ ਪੜ੍ਹਾਈ ਬਾਰੇ ਚਾਨਣਾ ਪਾਉਣਾ ਸਭ ਤੋਂ ਵੱਧ ਕੰਮ ਦੇਖਦਾ ਹਾਂ। ਅਤੇ ਇਸ ਮੌਕੇ 'ਤੇ ਉਹਨਾਂ ਨੇ ਦੇ ਨਾਲ ਨਾਲ ਸਕੂਲ ਦੇ ਵਿੱਚ ਪਹੁੰਚੇ ਹੋਏ ਉਹਨਾਂ ਦੇ ਮਾਤਾ ਪਿਤਾ ਦੇ ਨਾਲ ਇਸ ਮੀਡੀਆ ਨੇ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਗਈ, ਤਾਂ ਸਾਨੂੰ ਕੀ ਇੱਕ ਰੋਲ ਸਕੂਲ ਬਾਰੇ ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਨੂੰ ਬੱਚਿਆਂ ਬਾਰੇ ਵਧੀਆ ਪੜ੍ਹਾਈ ਅਤੇ ਹੋਰ ਕੀਤੇ ਜਾ ਰਹੇ। ਤਸਵੀਰਾਂ ਵੀ ਦੇਖ ਸਕਦੇ ਹੋ, ਕਲਕੱਤਾ ਵਿੱਚ ਇੱਕ ਡਾਕਟਰ ਦੇ ਨਾਲ ਨਾਲ ਇੱਕ ਸਿੱਖੀ ਇਤਿਹਾਸ ਬਾਰੇ ਵੀ ਦੇਖੋ ਤਸਵੀਰਾਂ ਵਿੱਚ ਦਿਖਾਇਆ ਜਾ ਰਿਹਾ ਹੈ। ਜ਼ਫਰਨਾਮੇ ਬਾਰੇ ਤਸਵੀਰਾਂ ਵਿੱਚ ਉਹਨਾਂ ਨੇ ਚਾਨਣਾ ਪਾਇਆ, ਜਿਸ ਦੇ ਨਾਲ ਮਾਤਾ ਪਿਤਾ ਵੀ ਬਹੁਤ ਭਾਵੁਕ ਹੋਏ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਹਿੰਦੇ ਨਜ਼ਰ ਆਏ। ਪਹੁੰਚੇ ਚੀਫ ਗੈਸਟ ਗੋਪਾਲ ਕ੍ਰਿਸ਼ਨ, ਬੀਬੀਪੀਓ ਭਵਾਨੀਗੜ੍ਹ, ਅਤੇ ਉਹਨਾਂ ਦੇ ਨਾਲ ਸਕੂਲ ਦੇ ਪ੍ਰਿੰਸੀਪਲ ਅਤੇ ਪੇਰੈਂਟਸ ਨੇ ਕੀ ਕਿਹਾ।
A respected great personality of our school, our worthy मेरे साथ आज कुछ विचार साझे करके जाएंगे। अच्छा, are you comfortable in Hindi, English और पंजाबी? ਜਿਸ ਲੈਂਗੁਏਜ में ਤੁਹਾਡੇ ਪ੍ਰਤੀ ਕੁਝ ਗੱਲ ਕਰਨ ਤੋਂ ਪਹਿਲਾਂ ਮੈਂ ਇਸ ਸੰਸਥਾ ਦੀ ਮੈਨੇਜਮੈਂਟ ਨਾਲ ਤੁਹਾਨੂੰ ਤੁਹਾਨੂੰ ਇੰਟਰੋਡਿਊਸ ਕਰਵਾਉਣਾ ਚਾਹਨਾ, ਜਿਨ੍ਹਾਂ ਦਾ ਕੀ ਰੋਲ ਹੈ ਸਾਡੇ ਸਿਸਟਮ ਦੇ ਅੰਦਰ।
ਵੇ ਪੁੱਤ, ਤੇਰੀ ਚੂਲੀ ਤਾਂ ਬਣੀ ਪਈ ਆ, ਆ ਜਾ ਆਪਾਂ ਮਾਂ ਪੁੱਤ ਬਹਿ ਕੇ ਚੂਲੀ ਖਾਈ।
ਦਾ ਦਿਨ ਹੋਰ ਬਈ ਜੀਤੇ, ਕਿਵੇਂ ਆਇਆ? ਆਪਾਂ ਤਾਂ ਪਾਸ ਹੋ ਗਏ, ਅੱਸੀ ਪਰਸੈਂਟ ਨੰਬਰ ਆਏ ਨੇ।
ਹੋਰ ਫਿਰ ਅੱਗੇ ਦਾ ਕੀ ਕਰਨਾ?
ਸੋਚਦੇ ਆਂ, ਹਲੇ ਤਾਂ ਇੰਨਾ ਟਾਈਮ ਪਿਆ।
ਸੋਚਣ ਸੁਚਣ ਦਾ ਟਾਈਮ ਕਿੱਥੇ ਆ? ਤੂੰ ਆਈਲੈਟਸ ਕਰ, ਆਪਾਂ ਤਾਂ ਬਾਹਰ ਜਾਵਾਂਗੇ ਕੈਨੇਡਾ। ਆਪਣੇ ਨਾਲ ਦੇ ਸਾਰੇ ਮੁੰਡੇ ਕੈਨੇਡਾ ਜਾਣਗੇ, ਕੈਨੇਡਾ।
ਘਰੇ ਜਾ ਕੇ ਮੈਂ ਵੀ ਕਰਦਾ ਗੱਲ, ਚੱਲ।
ਜੇ ਤੂੰ ਕੈਨੇਡਾ ਚਲਾ ਗਿਆ, ਫਿਰ ਪਿੱਛੇ ਸਾਡਾ ਬੁੜਾ ਬੁੜੀ ਦਾ ਕੌਣ ਹੈ?
ਬੇਬੇ, ਮੇਰੇ ਨਾਲ ਦੇ ਸਾਰੇ ਮੁੰਡੇ ਕੈਨੇਡਾ ਜਾ ਰਹੇ ਨੇ, ਮੈਂ ਵੀ ਉਹਨਾਂ ਨਾਲ ਜਾਣਾ, ਚਾਹੇ ਕੁਝ ਮਰਜ਼ੀ ਹੋ ਜੇ।
ਮੈਂ ਕੀ ਕਰਾਂ? ਉਹ ਇੱਕ ਵਾਰ ਅਖਬਾਰ ਫਰੋਲ ਤਾਂ ਸਹੀ ਚੰਗੀ ਤਰ੍ਹਾਂ। ਇੱਕ ਮੋਟਰਸਾਈਕਲ ਵਾਲੇ ਨੇ ਲਈ ਪਸ਼ੂ ਦੀ ਜਾਨ। ਲੋੜ ਹੈ ਗੁਰਦੇ ਦੀ, ਮੁੱਲ ਪੱਚੀ ਲੱਖ। ਚਾਹਵਾਨ ਹੇਠ ਲਿਖੇ ਨੰਬਰ ਤੇ ਸੰਪਰਕ ਕਰੋ। ਚੋਣਾਂ ਦੌਰਾਨ ਪਿੰਡ ਰਾਮਪੁਰਾ ਵਿੱਚ ਚੱਲੀ ਗੋਲੀ। ਓਹੋ ਯਾਰ, ਦੇਸ਼ ਦਾ ਤਾਂ
General Secretary Jashanjot Kaur ma'am, Principal Inderjeet Singh ji. I feel highly privileged and honored for being invited in this special function. And I congratulate every single hand which contributed to make this function successful. ਤਾਂ ਮੈਂ ਆਪਾਂ ਆਪਣੀ ਭਾਸ਼ਾ 'ਚ ਗੱਲ ਕਰੀਏ, ਜ਼ਿਆਦਾ ਵਧੀਆ।
ਭਾਵਨਾ ਹੈ ਜੀ।
ਮੈਡਮ, ਅੱਜ ਸਕੂਲ ਦੇ ਵਿੱਚ ਪਹੁੰਚੇ, ਸੈਕੰਡ ਐਨੂਅਲ ਫੰਕਸ਼ਨ ਸੀ ਸਕੂਲ ਦਾ, ਕਿਸ ਤਰ੍ਹਾਂ ਦਾ ਲੱਗਿਆ?
ਹਾਂਜੀ, ਮੈਂ ਅੱਜ ਬਾਬਾ ਗੰਡਾ ਸਿੰਘ ਦੇ ਵਿੱਚ ਮਤਲਬ ਭਵਾਨੀਗੜ੍ਹ ਤੋਂ ਆ ਕੇ ਇੱਕ ਐਨੂਅਲ ਫੰਕਸ਼ਨ ਅਟੈਂਡ ਕੀਤਾ ਹੈ, ਜਿਹੜਾ ਕਿ ਮੈਨੂੰ ਬਹੁਤ ਵਧੀਆ ਲੱਗਿਆ। ਇਹਦੀ ਹਰ ਇੱਕ ਜਿਹੜੀ ਪਰਫੋਰਮੈਂਸ ਹੈ, ਉਹ ਥੀਮ ਬੇਸਡ ਹੈ, ਮਤਲਬ ਕੋਈ ਨਾ ਕੋਈ ਉਸ ਦੇ ਵਿੱਚ ਲੌਜਿਕ ਨਿਕਲਦਾ ਹੈ। ਜਿਵੇਂ ਕਿ ਮੈਂ ਖੁਦ ਹੀ ਬਹੁਤ ਇਮੋਸ਼ਨਲ ਹੋ ਗਈ ਸੀ ਜਦ ਮੈਂ ਦੇਖਿਆ "Save the life, save the trees", ਹੈ ਨਾ?
ਤਾਂ ਹਰ ਇੱਕ ਚੀਜ਼ ਮਤਲਬ ਮੈਨੂੰ ਬਹੁਤ ਵਧੀਆ ਲੱਗੀ ਵੀ ਕੋਈ ਵੀ ਪਰਫੋਰਮੈਂਸ ਐਵੇਂ ਨਹੀਂ ਸੀ ਜੋ ਮੀਨਿੰਗਲੈਸ ਸੀ। ਹਰ ਇੱਕ ਪਰਫੋਰਮੈਂਸ ਦਾ ਬਹੁਤ ਵਧੀਆ ਉਪਦੇਸ਼, ਬਹੁਤ ਵਧੀਆ ਸੰਦੇਸ਼, ਮਤਲਬ ਸਾਨੂੰ ਐਕਸੈਪਟ ਕਰਨਾ ਪਿਆ ਵੀ ਬਹੁਤ ਵਧੀਆ।
ਮੈਡਮ, ਤੁਹਾਡਾ ਬੱਚਾ ਪੜ੍ਹਦਾ ਸਕੂਲ ਦੇ ਵਿੱਚ?
ਹਾਂਜੀ, ਮੇਰੀ ਬੇਟੀ ਧ੍ਰਿਤੀ ਪੜ੍ਹਦੀ ਹੈ, ਧ੍ਰਿਤੀ ਵਸਿਸ਼ਟ ਏਟਥ ਕਲਾਸ 'ਚ ਪੜ੍ਹਦੀ ਹੈ, ਜੋ ਕਿ ਮੈਂ ਦੋ ਸਾਲ ਪਹਿਲਾਂ ਉਰੇ ਐਡਮਿਸ਼ਨ ਕਰਵਾਈ ਸੀ। ਉਸਦੀ ਲੈਕ ਆਫ ਕੌਨਫੀਡੈਂਸ ਸੀ ਉਹਦਾ, ਜਸਟ ਸਿਰਫ ਲੈਕ ਆਫ ਕੌਨਫੀਡੈਂਸ, ਬਟ ਉਹ ਦੋ ਸਾਲਾਂ ਦੇ ਵਿੱਚ ਮੈਨੂੰ ਉਹ ਚੀਜ਼ ਮਿਲ ਗਈ ਹੈ ਕਿ ਉਸਦਾ ਕੌਨਫੀਡੈਂਸ ਬਹੁਤ ਬਿਲਡ ਹੋ ਚੁੱਕਿਆ ਹੈ।
ਕਿਸ ਤਰ੍ਹਾਂ ਦਾ ਮੈਡਮ ਪਰਫਾਰਮੈਂਸ ਲੱਗੀ ਅੱਗੇ ਬੱਚਾ ਜਦੋਂ ਘਰੇ ਆਉਂਦਾ ਸੀ ਤੇ ਅੱਜ ਦੇ ਹਾਲਾਤ ਕਿਸ ਤਰ੍ਹਾਂ ਲੱਗਦੇ ਨੇ?
ਬਹੁਤ ਚੇਂਜ ਹੈ। ਚਲੋ, ਪਤਾ ਕਿਆ ਹੁੰਦਾ ਕਿ ਇੱਕ ਬੱਚੇ ਨੂੰ ਸਮਝਾਉਣ ਦਾ ਤਰੀਕਾ ਹੈ ਨਾ, ਤਾਂ ਉਰੇ ਇੱਕ ਪੋਜ਼ੀਟਿਵ ਮੈਨਰ ਦੇ ਵਿੱਚ ਉਹਦੇ 'ਤੇ ਪਰਸਨਲ ਅਟੈਂਸ਼ਨ ਦਿੱਤੀ ਜਾ ਰਹੀ ਹੈ। ਤਾਂ ਮੈਨੂੰ ਇਹ ਚੀਜ਼ ਬਹੁਤ ਅੱਛੀ ਲੱਗਦੀ ਹੈ ਕਿ ਟਾਈਮ ਟੂ ਟਾਈਮ ਟੀਚਰਸ ਦੀ ਕਾਲ ਕਰਨਾ। ਦੇਖੋ, ਇੱਕ ਜੋ ਸਮਾਂ ਉਹ ਟੀਚਰ ਆਪਣੇ ਬੱਚੇ ਨੂੰ ਦੇ ਰਿਹਾ ਹੈ। ਈਵਨ then ਕਿ ਜੋ ਪ੍ਰਿੰਸੀਪਲ ਸਰ ਦੀ ਸਪੀਚ ਸੀ, ਮੇਰੇ ਹਸਬੈਂਡ ਸਿਰਫ ਜਾਂਦੇ ਵੀ ਇੱਕੋ ਹੀ ਗੱਲ ਕਹਿ ਕੇ ਗਏ ਨੇ ਕਿ ਮੈਂ ਆਪਣੇ ਆਪ ਨੂੰ ਅੱਜ ਚੇਂਜ ਕਰਨਾ ਹੈ ਨਾ। ਤਾਂ ਮਤਲਬ ਕੋਈ ਨਾ ਕੋਈ ਵਰਡਸ ਹੁੰਦੇ ਨੇ ਪੋਜ਼ੀਟਿਵ ਜੋ ਆਪਾਂ ਨੂੰ ਚੇਂਜ ਕਰ ਦਿੰਦੇ ਨੇ। ਤੋ ਅੱਜ ਸਾਡੇ ਲਈ ਇਹ ਫੰਕਸ਼ਨ ਬਣਿਆ ਕਿ ਹਾਂ ਚਲੋ, ਅਸੀਂ ਆਪਣੇ ਆਪ ਨੂੰ ਚੇਂਜ ਕਰਨ ਦੀ ਨੜਿੰਨਵੇਂ ਪਰਸੈਂਟ ਕੋਸ਼ਿਸ਼ ਕਰਾਂਗੇ।
ਹਾਂ, ਬਿਲਡਿੰਗ ਬਾਰੇ ਜਾਂ ਟੀਚਰਾਂ ਬਾਰੇ ਕਿਵੇਂ ਦੇਖਦੇ?
ਟੀਚਰਸ ਬਹੁਤ ਵਧੀਆ ਨੇ, ਹੈ ਨਾ, ਜੋ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ time to time call, as a friendly behaviour, ਮਤਲਬ ਇੱਕ ਬੱਚੇ ਦੇ ਉੱਪਰ ਸਟ੍ਰੈਸ ਨਹੀਂ ਹੈ। ਉਹ ਫਰੀਕੁਐਂਟਲੀ ਘਰ ਆ ਕੇ ਸਾਨੂੰ ਆਪਣੀ ਪ੍ਰੋਬਲਮ ਸ਼ੇਅਰ ਕਰ ਰਿਹਾ ਹੈ ਔਰ ਫਰੀਕੁਐਂਟਲੀ ਅਸੀਂ ਆਪਣੇ ਟੀਚਰਸ ਨਾਲ ਪ੍ਰੋਬਲਮ ਸ਼ੇਅਰ ਕਰ ਰਹੇ ਹਾਂ। ਮੈਨੂੰ ਇਹ ਪੋਜ਼ੀਟਿਵ ਪੁਆਇੰਟ ਲੱਗਦਾ। ਦੇਖੋ, ਮੈਂ ਇੱਕ ਐਜ਼ ਈ ਪੇਰੈਂਟਸ ਆ, ਮੈਂ ਆਪਣੇ ਬੱਚੇ ਦਾ ਹੰਡਰਡ ਪਰਸੈਂਟ ਨਹੀਂ ਚਾਹੁੰਦੀ, ਉਹ just seventy to seventy five percent grab ਕਰੇ, ਮੇਰੇ ਲਈ ਉਹੀ ਇਨਫ ਹੈ। ਬਟ ਉਸਦਾ ਪਰਸਨੈਲਿਟੀ, ਉਸਦੀ ਬਿਹੇਵੀਅਰ, ਉਹ ਸੋਸ਼ਲ ਦੇ ਵਿੱਚ ਕਿਵੇਂ ਵਿਚਰ ਰਿਹਾ, ਮੇਰੇ ਲਈ ਉਹ ਇੰਪੋਰਟੈਂਟ ਹੈ।
ਮੇਰੇ ਦੋ ਬੱਚੇ ਪੜ੍ਹਦੇ ਨੇ ਜੀ। ਸਕੂਲ ਤਾਂ ਬਹੁਤ ਵਧੀਆ ਡਿਸਪਲਿਨ ਹੈ, ਬੱਚੇ ਚੰਗੀ ਤਰ੍ਹਾਂ ਮਤਲਬ ਹਰ ਚੀਜ਼ ਨੂੰ ਦੇਖਦੇ ਨੇ, ਸਾਰਾ ਕੁਛ ਟੀਚਰਾਂ ਦੀ ਹਰ ਗੱਲ ਮੰਨਦੇ ਨੇ। ਅਤੇ ਹੋ ਹੋਰ ਗੱਲ ਇਹ ਹੈ ਕਿ ਜਿਹੜੇ ਵੀ ਮਤਲਬ ਸਕੂਲ ਦਾ ਫੰਕਸ਼ਨ ਹੈ, ਉਹ ਬਹੁਤ ਵਧੀਆ ਜੀ। ਹਰ ਮਤਲਬ ਹਰ ਐਕਟੀ ਇੱਕ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਜੀ। ਸਭ ਪੇਰੈਂਟਸ ਦੀ ਹਰ ਗੱਲ ਮਤਲਬ ਕਿ ਬੱਚੇ ਵੀ ਮੰਨਦੇ ਨੇ ਜੀ। ਜਿਹੜੇ
ਕਿੰਨਾ ਕੁ ਸਮਾਂ ਹੋ ਗਿਆ ਮੈਡਮ ਬੱਚੇ ਨੂੰ ਤੁਹਾਡੇ ਨੂੰ ਸਕੂਲ ਦੇ ਵਿੱਚ ਪੜ੍ਹਦੇ ਨੂੰ?
ਤਿੰਨ ਸਾਲ ਹੋ ਗਏ ਜੀ। ਜਦੋਂ ਕਾਫੀ ਬੱਚੇ ਦੇ ਚੇਂਜ ਲੱਗਿਆ ਜੀ, ਡਿਸਿਪਲਿਨ ਬੱਚੇ 'ਚ ਕਾਫੀ ਹੋ ਗਿਆ ਜੀ।
ਕਿੰਨਾ ਕੁ ਚੇਂਜ ਲੱਗਿਆ ਪਹਿਲਾਂ ਨਾਲੋਂ?
ਇੱਕ ਬੱਚੇ ਦੇ ਬੋਲ ਚਾਲ 'ਚ ਫਰਕ ਪੈ ਗਿਆ ਜੀ। ਅਤੇ ਇੱਕ ਮੈਡਮ ਮੈਡਮ ਵੀਕਲੀ ਇਹਨਾਂ ਦੀ ਗੱਲਬਾਤ ਕਰਵਾਉਂਦੇ ਨੇ ਜੀ, ਉਹ ਹਰ ਚੀਜ਼ ਠੀਕ ਹੈ।
ਹਾਂ ਮੈਡਮ, ਜੇ ਅਗਰ ਪੈਸਿਆਂ ਨੂੰ ਲੈ ਕੇ ਗੱਲ ਕਰੀਏ, ਅਸੀਂ ਪੈਸਾ ਲਾਉਣਾ ਹੈ ਐਜੂਕੇਸ਼ਨ ਦੇ ਲਈ, ਤੁਹਾਨੂੰ ਲੱਗਦਾ ਵੀ ਸਾਡਾ ਸਹੀ ਮੁੱਲ ਮੁੜ ਰਿਹਾ?
ਹਾਂਜੀ ਹਾਂ, ਇਹ ਗੱਲ ਸਹੀ ਹੈ ਜੀ।
ਸਕੂਲ ਦੇ ਹਰ ਪਰਫਾਰਮੈਂਸ ਤੋਂ ਵਧੀਆ ਲੱਗਦਾ, ਚੰਗਾ ਗੁੱਡ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਸੌ ਚੋਂ ਕਿੰਨੇ ਨੰਬਰ ਦਿੰਦੇ ਹੋ ਸਕੂਲ ਨੂੰ?
ਅਸੀਂ ਨਾਈਨਟੀ ਨਾਈਨ ਪਰਸੈਂਟ ਦਿੰਦੇ ਹਾਂ ਜੀ।
ਬਸ ਬੜਾ ਲੰਬਾ।
ਹਾਂਜੀ।
ਨਾਮ ਹਸ਼ਨਪ੍ਰੀਤ ਹੈ, ਸਿਕਸ ਕਲਾਸ 'ਚ ਪੜ੍ਹਦਾ। ਸਕੂਲ ਦੇ ਸਾਰੇ ਟੀਚਰ, ਪ੍ਰਿੰਸੀਪਲ ਸਾਹਿਬ, ਸਾਰਾ ਕੁਛ ਬਹੁਤ ਵਧੀਆ ਨੇ।
ਅਤੇ ਸਾਰਾ ਉਰੇ ਜੋ ਫੰਕਸ਼ਨ ਹੁੰਦਾ, ਸਾਰਾ ਕੁਛ ਬਹੁਤ ਵਧੀਆ ਏ। ਬੱਚੇ ਸਾਰੇ ਬੱਚਿਆਂ ਨੂੰ ਸਾਰਾ ਕੁਛ ਵਧੀਆ ਸਿਖਾਉਂਦੇ ਨੇ, ਘਰੇ ਜਾ ਕੇ ਵਿਸ਼ ਕਰਦੇ ਨੇ, ਸਾਰੀ ਗੱਲ ਸ਼ੇਅਰ ਕਰਦੇ ਨੇ ਵੀ ਸਾਰਾ ਕੁਛ ਬਹੁਤ ਜ਼ਿਆਦਾ ਵਧੀਆ ਹੈ ਸਕੂਲ ਦਾ।
ਜਿਵੇਂ ਅਸੀਂ ਗੱਲ ਕਰੀਏ, ਆਪਾਂ ਪੈਸੇ ਲਾਉਣੇ ਨਿਊ ਐਜੂਕੇਸ਼ਨ ਦੇ, ਤੁਹਾਨੂੰ ਲੱਗਦਾ ਵੀ ਸਹੀ ਮੁੱਲ ਮੁੜ ਰਿਹਾ ਸਾਡਾ ਐਜੂਕੇਸ਼ਨ ਦਾ ਪੈਸਾ?
ਹਾਂਜੀ ਸਰ, ਸਾਰਾ ਕੁਛ ਬਹੁਤ ਵਧੀਆ ਮੁੜ ਰਿਹਾ।
ਅੱਜ ਦੇ ਸੈਮੀਨਾਰ ਬਾਰੇ ਕੀ ਕਹਿਣਾ ਚਾਹੋ?
ਹਾਂ,
ਅੱਜ ਦਾ ਸੈਮੀਨਾਰ ਬਹੁਤ ਵਧੀਆ ਲੱਗਿਆ, ਜੋ ਸਿੱਖੀ ਬਾਰੇ ਉਹਨਾਂ ਨੇ ਬੱਚਿਆਂ ਨੇ ਉਹ ਕੀਤਾ ਅਤੇ ਹੁਣ ਜੋ ਬੱਚਿਆਂ ਨੇ ਆਪਣੇ ਪੇਰੈਂਟ ਬੁਢਾਪੇ ਬਾਰੇ ਵੀ ਕੀਤਾ, ਸਾਰਾ ਕੁਛ ਬਹੁਤ ਜ਼ਿਆਦਾ ਵਧੀਆ ਸੀ।
ਸਾਰੀ ਐਕਟੀਵਿਟੀਜ਼ ਵਧੀਆ ਲੱਗੀ?
ਹਾਂਜੀ, ਸਾਰੀ ਬਹੁਤ ਵਧੀਆ ਲੱਗੇ।
ਕੀ ਨਾਮ ਹੈ ਜੀ?
ਮਨਪ੍ਰੀਤ ਜੀ।
ਮੈਮ, ਬੀਜੀਐਸ ਸਕੂਲ ਦੇ ਵਿੱਚ ਬੱਚੇ ਤੁਹਾਡੇ ਪੜ੍ਹ ਰਹੇ ਨੇ, ਅੱਜ ਫੰਕਸ਼ਨ ਵੀ ਕੀਤਾ ਹੈਗਾ, ਕਿੰਨੇ ਸਾਲ ਤੋਂ ਤੁਹਾਡਾ ਬੱਚਾ ਉਰੇ ਪੜ੍ਹ ਰਿਹਾ, ਕਿਵੇਂ ਲੱਗੇ?
ਹਾਂਜੀ ਹਾਂਜੀ। ਮੇਰਾ ਬੱਚਾ ਦੋ ਸਾਲ ਤੋਂ ਪੜ੍ਹ ਰਿਹਾ, ਸਾਨੂੰ ਬਹੁਤ ਵਧੀਆ ਲੱਗ ਰਿਹਾ ਅਤੇ ਮੈਂ ਸਤਿਕਾਰਯੋਗ ਪ੍ਰਿੰਸੀਪਲ ਸਰ ਦੀ ਅਤੇ ਸਾਰੇ ਸਟਾਫ ਮੈਂਬਰ ਦੀ ਅਤੇ ਵਾਈਸ ਪ੍ਰਿੰਸੀਪਲ ਦੀ, ਅਤੇ ਮੇਰੇ ਬੱਚੇ ਨੂੰ ਉਹਨਾਂ ਨੇ ਬਹੁਤ ਕੁਛ ਸਿਖਾਇਆ ਅਤੇ ਸਾਨੂੰ ਵੀ ਮਾਪਿਆਂ ਨੂੰ ਵੀ ਬਹੁਤ ਕੁਛ ਸਿੱਖਣ ਨੂੰ ਮਿਲਿਆ। ਅਤੇ ਅੱਜ ਬੱਚਿਆਂ ਨੇ ਜਫਰਨਾਮੇ ਬਾਰੇ ਜੋ ਦਿਖਾਈ ਝਲਕ, ਸਿੱਖੀ ਦੇ ਪ੍ਰਤੀ ਪਿਆਰ ਵਧਿਆ ਅਤੇ ਸਿੱਖੀ ਬਾਰੇ ਪਤਾ ਲੱਗਿਆ ਅਤੇ ਐਨੀਮਲ ਫੰਕਸ਼ਨ ਸਾਨੂੰ ਬਹੁਤ ਵਧੀਆ ਲੱਗਿਆ ਅਤੇ ਪ੍ਰਿੰਸੀਪਲ ਸਰ ਬੱਚਿਆਂ ਨੂੰ ਜੋ ਦੇ ਰਹੇ ਨੇ ਸਿੱਖਿਆ, ਉਹ ਵੀ ਸਾਨੂੰ ਬਹੁਤ ਵਧੀਆ ਲੱਗਿਆ ਅਤੇ ਜਿਹੜੇ ਮਾਪਿਆਂ ਨੂੰ ਦੇ ਰਹੇ ਨੇ ਨਾਲ ਨਾਲ, ਉਹ ਵੀ ਸਾਨੂੰ ਬਹੁਤ ਵਧੀਆ ਲੱਗਿਆ।
ਅ, ਅਗਰ ਗੱਲਬਾਤ ਕਰੀਏ ਤੁਹਾਡਾ ਆਪਦਾ ਰਾਇ ਟੀ ਸਕੂਲ ਨਾਲ ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ ਆਪਦੇ ਵਿੱਚ?
ਮੇਰੇ ਲਾਗਤ ਬਹੁਤ ਵਧੀਆ ਲੱਗ ਰਹੀ ਮੈਨੂੰ, ਸਾਰੇ ਸਟਾਫ ਦਾ ਹੀ ਅਤੇ ਵਾਈਸ ਪ੍ਰਿੰਸੀਪਲ, ਪ੍ਰਿੰਸੀਪਲ ਸਰ ਦਾ, ਮੈਂ ਸਭ ਦਾ ਧੰਨਵਾਦ ਕਰਦੀ ਹਾਂ ਜੀ ਦਿਲੋਂ ਅਤੇ ਮੇਰੇ ਬੱਚੇ ਨੂੰ ਬਹੁਤ ਵਧੀਆ ਭਵਿੱਖ ਦਿੱਤਾ ਅਤੇ ਉਹਨਾਂ ਬਾਰੇ ਸਭ ਕੁਛ ਦੱਸਿਆ।
ਬੱਚੇ ਲੱਗਦਾ ਵੀ ਸਹੀ ਐਜੂਕੇਸ਼ਨ ਸਹੀ ਵਧੀਆ ਲੈ ਰਹੇ ਨੇ?
ਹਾਂਜੀ, ਬੱਚੇ ਸਹੀ ਪੜ੍ਹ ਰਹੇ ਨੇ ਅਤੇ ਕਹਿਣਾ ਵੀ ਮੰਨ ਰਹੇ ਨੇ ਅਤੇ ਕੰਮ ਵੀ ਬਹੁਤ ਅੱਛਾ ਕਰ ਰਹੇ ਨੇ। ਹਾਂਜੀ।
ਹਾਂ, ਸਕੂਲ ਨੂੰ ਕਿੰਨੇ ਨੰਬਰ ਦਓਗੇ ਸੌ 'ਚ?
ਸੌ 'ਚੋਂ ਸੌ ਨੰਬਰ ਦੇਵਾਂਗੀ ਸਰ, ਬਹੁਤ ਵਧੀਆ ਲੱਗਿਆ ਸਕੂਲ।
ਬੀਜੀਐਸ ਪਬਲਿਕ ਸਕੂਲ ਵੱਲੋਂ ਐਨੂਅਲ ਫੰਕਸ਼ਨ ਕੀਤਾ ਹੈ, ਕਿਵੇਂ ਲੱਗਿਆ ਤੇ ਕਿਵੇਂ ਪ੍ਰੋਗਰਾਮ?
ਅ, ਬਹੁਤ ਵਧੀਆ ਤਿਆਰੀ ਕੀਤੀ ਹੋਈ ਹੈ ਜੀ ਆਪਣੇ ਚੇਅਰਮੈਨ ਸਾਹਿਬ ਅ, ਦੀ ਅਗਵਾਈ ਵਿੱਚ ਸਾਰੇ ਸਟਾਫ ਨੇ ਅਤੇ ਆਪਣੇ ਅ, ਬੱਚਿਆਂ ਨੇ ਬਹੁਤ ਵਧੀਆ ਜਿਹੜੀਆਂ ਆਈਟਮਸ ਤਿਆਰ ਕੀਤੀਆਂ ਹੋਈਆਂ ਨੇ। ਮਤਲਬ ਉਹਦੇ 'ਚ ਵਿਰਸੇ ਬਾਰੇ ਅਤੇ ਆਪਣੇ ਪਿਛੋਕੜ ਬਾਰੇ, ਦਰ- ਰੁੱਖਾਂ ਬਾਰੇ, ਮਤਲਬ ਜਿਹੜੀਆਂ ਵੀ ਸੈਂਸਟਿਵ, ਈਵਨ ਲੜਕੀਆਂ ਬਾਰੇ ਜਿਹੜੀਆਂ ਵੀ ਸਮੇਂ ਦੀਆਂ ਮੰਗਾਂ ਨੇ, ਉਸ ਸੰਬੰਧ 'ਚ ਸਾਰੇ ਇੱਕ ਇੱਕ ਵਧੀਆ ਮਤਲਬ ਆਈਟਮ ਤਿਆਰ ਕੀਤੀ ਹੋਈ ਹੈ ਆਲਾ ਦਰਜੇ ਦੀ।
ਹਾਂ, ਕਿਵੇਂ ਦੇਖਦੇ ਹੋ ਭਵਾਨੀਗੜ੍ਹ ਦੇ ਵਿੱਚ ਹੋਰ ਵੀ ਪ੍ਰਾਈਵੇਟ ਸਕੂਲ ਨੇ, ਉਹ ਵੀ ਪ੍ਰੋਗਰਾਮ ਕਰਦੇ ਨੇ, ਪਰ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ।
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਜਿਸ ਤਰ੍ਹਾਂ ਅ, ਮਤਲਬ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ ਵੀ ਜਿਸ ਐਜੂਕੇਸ਼ਨ ਦੇ ਨਾਲ ਨਾਲ ਬਾਕੀ ਦੇ ਜਿਹੜੇ ਅ, ਬੱਚਿਆਂ ਦੇ ਜ਼ਰੂਰੀ ਲਾਈਫ ਲਈ ਜ਼ਰੂਰੀ ਚੀਜ਼ਾਂ ਨੇ, ਉਹਨਾਂ ਤੇ ਜ਼ੋਰ ਦਿੱਤਾ ਜਾਵੇ ਔਰ ਦੇ ਰਹੇ ਨੇ ਜ਼ੋਰ।
ਸਰ, ਐਨਵਾਇਰਮੈਂਟਲੀ ਕਿਸ ਤਰ੍ਹਾਂ ਦਾ ਲੱਗਿਆ?
ਸੋਨਾ ਜੀ, ਮੈਂ ਇਹਨਾਂ ਨਾਲ ਐਕਚੁਅਲੀ ਸ਼ੁਰੂ ਤੋਂ ਹੀ ਜੁੜਿਆ ਹੋਇਆ। ਜਦੋਂ ਇਹਨਾਂ ਨੇ ਅ, ਆਪਣਾ ਐਫੀਲੀਏਸ਼ਨ ਲਈ ਹੈ ਡਿਪਾਰਟਮੈਂਟ ਤੋਂ, ਤਾਂ ਮੇਰੇ ਥਰੂ ਹੀ ਹੋਇਆ ਸੀ ਉਹ। ਇਸ ਕਰਕੇ ਮੇਰਾ ਇਹਨਾਂ ਦਾ ਇੱਕ ਇੱਕ ਸਟੈਪ ਜਿਹੜਾ ਉਹ ਮੈਂ ਦੇਖਦਾ ਆ ਰਿਹਾ। ਮਤਲਬ ਬਹੁਤ ਥੋੜ੍ਹੇ ਸਮੇਂ 'ਚ ਇਹਨਾਂ ਨੇ ਐਜੂਕੇਸ਼ਨ 'ਚ ਬਹੁਤ ਵਧੀਆ ਜਗ੍ਹਾ ਬਣਾ ਲਈ।
ਸਰ, ਵਧੀਆ ਲੱਗਿਆ ਅੱਜ?
ਜੀ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਔਰ ਮੈਂ ਬਾਬਾ ਗੰਡਾ ਸਿੰਘ ਪਬਲਿਕ ਸਕੂਲ ਆਲੋਅਰਖ ਭਵਾਨੀਗੜ੍ਹ ਵਿਖੇ ਅ, ਬਤੌਰ ਪ੍ਰਿੰਸੀਪਲ ਸੇਵਾ ਨਿਭਾ ਰਿਹਾ।
ਜੀ ਸਰ, ਅੱਜ ਦੂਸਰਾ
ਸਾਨੂੰ ਰਿਸਪੌਂਸ ਸਰ ਅ, ਬਹੁਤ ਵਧੀਆ ਮਿਲ ਰਿਹਾ ਹੈ ਔਰ ਬੱਚਿਆਂ ਨੇ ਜੋ ਪਿਛਲੇ ਇੱਕ ਮਹੀਨੇ ਤੋਂ ਇਸ ਫੰਕਸ਼ਨ ਦੀ ਤਿਆਰੀ ਕਰ ਰਹੇ ਸੀਗੇ, ਤਾਂ ਉਸ ਫੰਕਸ਼ਨ ਦੀ ਜਿਹੜੀ ਮਿਹਨਤ ਦਾ ਫਲ ਹੈ, ਉਹ ਬੱਚਿਆਂ ਨੂੰ ਅਤੇ ਉਹਨਾਂ ਅਧਿਆਪਕ ਸਾਹਿਬਾਨ ਨੂੰ ਮਿਲਿਆ ਅੱਜ, ਜੋ ਉਹਨਾਂ ਦੀ ਪਰਫੋਰਮੈਂਸ ਨੇ ਬੱਚਿਆਂ ਨੇ ਪੇ ਪੇਸ਼ ਕੀਤੀ ਔਰ ਮਾਪੇ ਸਾਹਿਬਾਨ ਜੋ ਬਹੁਤ ਖੁਸ਼ ਨੇ ਇਹਨਾਂ ਉਹਨਾਂ ਦੇ ਬੱਚਿਆਂ ਦੀ ਇਹ ਪਰਫੋਰਮੈਂਸ ਦੇਖ ਕੇ, ਉਹਨਾਂ ਦਾ ਕੌਨਫੀਡੈਂਸ ਲੈਵਲ ਦੇਖ ਕੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆਏ ਅੱਜ ਉਹਨਾਂ ਨੂੰ।
ਸਰ, ਅਸੀਂ ਗੱਲ ਕਰੀਏ ਤਾਂ ਅੱਜ ਬੱਚਿਆਂ ਨੂੰ ਇਤਿਹਾਸ ਬਾਰੇ ਵੀ ਵਧੀਆ ਜਾਣਕਾਰੀ ਦਿੱਤੀ ਗਈ ਹੈ।
ਹਾਂਜੀ ਹਾਂਜੀ।
ਵੀ ਅਗਰ ਸਿੱਖੀ ਇਤਿਹਾਸ ਦੀ ਗੱਲ ਕਰੀਏ ਜਾਂ ਪੇਰੈਂਟਸ ਦੀ ਇੱਜ਼ਤ ਕਰਨਾ ਜਾਂ ਟਰੀਸ ਬਾਰੇ, ਉਹਦੇ ਬਾਰੇ ਕਿਵੇਂ ਦੇਖਦੇ?
ਦੇਖੋ ਸਰ, ਪੜ੍ਹਾਈ ਦੇ ਨਾਲ ਨਾਲ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇੱਕ ਬੱਚੇ ਦੇ ਅੰਦਰ ਇੱਕ ਵ- ਵਧੀਆ ਗੁਣ ਹੋਣੇ ਜ਼ਰੂਰੀ ਹੈ। ਇੱਕ ਡਿਗਰੀ ਦੇ ਨਾਲ ਪਹਿਲਾਂ ਉਹਦੇ ਅੰਦਰ ਸ ਵਧੀਆ ਸੰਸਕਾਰ ਹੋਣੇ ਜ਼ਰੂਰੀ ਹੈ, ਠੀਕ ਹੈ। ਅਸੀਂ ਉਹਨਾਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਦੇ ਨਾਲ ਨਾਲ, ਇੱਕ ਵਧੀਆ ਵਿੱਦਿਆ ਦੇ ਨਾਲ ਨਾਲ ਬੱਚਿਆਂ ਨੂੰ ਘਰ ਦੇ ਵਿੱਚ ਮਾਪੇ ਸਾਹਿਬਾਨ ਦੀ ਦਾ ਸਤਿਕਾਰ ਕਰਨਾ, ਠੀਕ ਹੈ ਨਾ, ਉਹਨਾਂ ਨੂੰ ਦੇ ਡੇਲੀ ਸੁਬਾਹ ਉੱਠ ਕੇ ਪੈਰੀ ਹੱਥ ਲਾਉਣਾ, ਉਹਨਾਂ ਨੂੰ ਜਿਹੜੇ ਹੈ ਨਮਸਕਾਰ ਕਰਨਾ, ਇਹ ਸਭ ਸਿਖਾਉਂਦੇ ਹਾਂ, ਠੀਕ ਹੈ, ਤਾਂ ਕਿ ਪਹਿਲਾਂ ਬੱਚੇ ਆਪਣੇ ਮਾਪਿਆਂ ਦਾ ਸਤਿਕਾਰ ਕਰਨ, ਫਿਰ ਆਪਣੇ ਗੁਰੂਆਂ ਦਾ ਸਤਿਕਾਰ ਕਰਨ, ਫਿਰ ਇੱਕ ਚੰਗੇ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਇੱਕ ਚੰਗੇ ਨਾਗਰਿਕ ਵੱਲੋਂ ਜਿਹੜੇ ਹੈ ਵਿਚਰਨ।
ਸਰ, ਅਸੀਂ ਬਹੁਤ ਤਰੀਕੇ ਨਾਲ ਤਿਆਰ ਕੀਤੀਆਂ ਗਈਆਂ ਨੇ, ਲੋਕਾਂ ਦੇ ਮਨੋਰੰਜਨ ਦੇ ਨਾਲ ਉਹਨਾਂ ਨੂੰ ਹਰ ਇੱਕ ਐਕਟੀਵਿਟੀ ਸੇਧ ਦੇ ਰਹੀ ਹੈ।
ਹਾਂਜੀ ਹਾਂਜੀ ਸਰ।
ਇਹਨਾਂ ਦਾ ਕਿਵੇਂ ਜ਼ਹਿਨ 'ਚ ਹੈ ਕਿ ਬੱਚਿਆਂ ਤੋਂ ਅਜਿਹਾ ਸੰਦੇਸ਼ ਹੈ ਜਿਹੜਾ ਪਹੁੰਚਾਇਆ ਜਾਵੇ ਮਾਪਿਆਂ ਨੂੰ?
ਇਸ ਦੇ ਲਈ ਸਰ ਅਸੀਂ ਮੈਂ ਖੁਦ ਔਰ ਸਾਡੀ ਜਿਹੜੀ ਸੰਸਥਾ ਦੇ chairman sir mister Barjinder Singh ji ਔਰ director mister Satinder Singh Sandhu and general secretary Missus Jashanjot Kaur, ਅਸੀਂ ਇਹ ਤਿਆਰੀ ਕਰਵਾਉਣ ਤੋਂ ਪਹਿਲਾਂ ਪੰਦਰਾਂ ਦਿਨ ਅਸੀਂ ਸਾਰੀ ਪਰਫੋਰਮੈਂਸ ਦੇ ਉੱਪਰ ਪਹਿਲਾਂ ਇਹ ਵਿਚਾਰ ਵਟਾਂਦਰਾ ਕੀਤਾ ਕਿ ਬੱਚਿਆਂ ਦਾ ਜੋ ਫੰਕਸ਼ਨ ਹੈ, ਉਸ ਦੇ ਵਿੱਚ ਕਿੱਦਾਂ ਦੀ ਪਰਫੋਰਮੈਂਸ ਹੋਣੀ ਚਾਹੀਦੀ, ਤਾਂ ਕਿ ਅਸੀਂ ਇੱਕ ਸਮਾਜ ਨੂੰ ਚੰਗੀ ਸੇਧ ਦੇ ਸਕੀਏ, ਇੱਕ ਮੈਸੇਜ ਪਹੁੰਚਾ ਸਕੀਏ। ਸਿਰਫ ਇੱਕ ਫੰਕਸ਼ਨ ਨਾ ਹੋਵੇ, ਫੰਕਸ਼ਨ ਦੇ ਨਾਲ ਨਾਲ ਇੱਕ ਚੰਗੀ ਚੰਗਾ ਮੈਸੇਜ ਵੀ ਅਸੀਂ ਲੋਕਾਂ ਨੂੰ ਤੱਕ ਪਹੁੰਚਾ ਸਕੀਏ। ਇਸ ਕਰਕੇ ਅਸੀਂ ਉਹ ਸਾਡੀ ਕੋਸ਼ਿਸ਼ ਅਸੀਂ ਜਿਹੜੀ ਕੀਤੀ ਅਤੇ ਉਸ ਇੱਕ ਲਿਸਟ ਬਣਾ ਕੇ ਫਿਰ ਅਸੀਂ ਅਧਿਆਪਕ ਸਾਹਿਬਾਨ ਦੀ ਡਿਊਟੀ ਲਗਾਈ ਕਿ ਤੁਸੀਂ ਇਹ ਸਾਰੀ ਪਰਫੋਰਮੈਂਸ ਨੂੰ ਵਧੀਆ ਤਰੀਕੇ ਨਾਲ ਕਰਵਾਇਆ ਜਾਵੇ।
ਤਾਂ ਜੋ ਲਿਖਤੀ ਸਮਝਾ।
ਤੌਰ 'ਤੇ ਹਾਂਜੀ ਹਾਂਜੀ ਕਈ ਗੱਲਾਂ ਕਿਤਾਬਾਂ ਦੇ ਵਿੱਚ ਸਾਨੂੰ ਪੜ੍ਹ ਕੇ ਨਹੀਂ ਚੰਗੀ ਜਿਹੜੀ ਹੈ ਸਿੱਖਿਆ ਜਾਂਦੀ, ਤਾਂ ਅਸੀਂ ਉਹਨਾਂ ਨੂੰ ਐਕਟੀਵਿਟੀ ਦੇ ਥਰੂ ਜਾਂ ਪਰਫੋਰਮੈਂਸ ਦੇ ਥਰੂ ਮਾਪਿਆਂ ਤੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਠੀਕ ਹੈ ਕਿ ਸਾਡੀ ਸੰਸਥਾ ਦੇ ਵਿੱਚ ਜੋ ਹੈ ਨਵੇਂ ਸੈਸ਼ਨ ਦੇ ਦਾਖਲੇ ਸ਼ੁਰੂ ਹੋ ਚੁੱਕੇ ਨੇਗੇ। C B S E board ਤੋਂ ਮਾਨਤਾ ਪ੍ਰਾਪਤ ਹੈ ਔਰ ਜਿੱਥੇ ਬੱਚਿਆਂ ਨੂੰ ਹਰ ਇੱਕ ਸਹੂਲਤ ਦਿੱਤੀ ਗਈ ਹੈ। ਫੁੱਲੀ ਏ ਸੀ ਕੈਂਪਸ ਹੈ, ਸਮਾਰਟ ਕਲਾਸ ਥਰੂ ਦੇ ਥਰੂ ਐਜੂਕੇਸ਼ਨ ਅਸੀਂ ਦੇ ਰਹੇ ਹਾਂ, ਠੀਕ ਹੈ, ਔਰ ਬੱਚਿਆਂ ਨੂੰ ਫੂਡ ਵਾਰਮਰ ਵੀ ਪ੍ਰੋਵਾਈਡ ਕੀਤੇ ਗਏ ਹਨ ਔਰ ਐਕਟੀਵਿਟੀਜ਼ ਦੇ ਥਰੂ ਅਸੀਂ ਬੱਚਿਆਂ ਨੂੰ ਸਟੱਡੀ ਕਰਵਾਉਂਦੇ ਹਾਂ ਤਾਂ ਕਿ ਉਹਨਾਂ ਨੂੰ ਜਿਹੜੀ ਸਟੱਡੀ, ਜਿਹੜੀ ਨੌਲੇਜ ਪਲੱਸ ਸਕਿੱਲ ਉਹਨਾਂ ਦੇ ਵਿੱਚ ਹੋਣ, ਕਿਉਂਕਿ degree without knowledge and skill, I think ਕਿ ਉਹ ਕਿਤੇ ਜਿਹੜੀ ਹੈ ਬੱਚੇ ਲਈ ਕਿਤੇ ਵੀ ਉਹ ਫਲਦਾਇਕ ਨਹੀਂ ਹੈਗੀ। ਅਸੀਂ ਬੱਚਿਆਂ ਨੂੰ ਵਿੱਦਿਆ ਦੇ ਨਾਲ ਨਾਲ ਉਹਨਾਂ ਦੀ ਵਿੱਦਿਆ ਦੇ ਵਿੱਚ ਕਿੱਦਾਂ ਉਹਨਾਂ ਦਾ ਗਿਆਨ ਦੇ ਵਿੱਚ ਵਾਧਾ ਹੋਵੇ, ਕਿੱਦਾਂ ਉਹਨਾਂ ਦੇ ਵਿੱਚ ਸਕਿੱਲ ਪੈਦਾ ਹੋਣ, ਤਾਂ ਕਿ ਉਹ ਬੱਚਾ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਆਪ ਨੂੰ ਸੈੱਟ ਕਰ ਸਕੇ, ਆਪਣੇ ਟੀਚੇ ਨੂੰ, ਮੁਕਾਮ ਨੂੰ ਪੂਰਾ ਹਾਸਲ ਕਰ ਸਕੇ। ਅਤੇ ਅਸੀਂ ਇਸ ਕੋਸ਼ਿਸ਼ ਨੂੰ ਜਾਰੀ ਕਰਦੇ ਹੋਏ ਇਸ ਸੰਸਥਾ ਦੇ ਵਿੱਚ ਆਪਣੇ ਬੱਚਿਆਂ ਨੂੰ ਇੱਕ ਵਧੀਆ ਵਿੱਦਿਆ ਪ੍ਰਦਾਨ ਕਰ ਰਹੇ ਹਾਂ।